ਬਈ ਗੌਰਵ ਮਾਛੀਵਾੜਾ, ਰੂਬਲ ਤੇ ਗਨੀ, ਇਹ ਮੱਲ ਵੀ ਜਲਦੀ ਨਾਲ ਆਓ। ਦਾਦਾ ਸ਼ੇਲਕੇ ਜਿਹੜਾ ਬਿਲਕੁਲ ਤਿਆਰ ਬਰ ਤਿਆਰ ਹੈ। ਗੌਰਵ ਪਹਿਲਵਾਨ ਮਾਛੀਵਾੜਾ ਆ, ਰੂਬਲ ਖੰਨਾ, ਗਨੀ ਪਹਿਲਵਾਨ ਮਲੇਰਕੋਟਲਾ। ਆ ਜਾਓ, ਬੇਨਤੀ ਹੈ ਪਹਿਲਵਾਨਾਂ ਨੂੰ ਅੰਦਰਲੀ ਸਾਈਡ ਫੋਟੋ ਕਰਾ ਕੇ ਕੁਸ਼ਤੀ ਜਿਹੜੀ ਲਾ ਦਾਂਗੇ। ਉਧਰ JOHNTY ਤੇ ਸਦਾਮ ਦਾ ਮੁਕਾਬਲਾ ਸ਼ੁਰੂ ਹੋਇਆ, ਉਧਰ ਕਾਲੂ ਤੇ ਭੋਲੇ ਦਾ ਮੁਕਾਬਲਾ ਚੱਲਦਾ। ਮਾਰੋ ਹੱਲਾ ਨੌਜਵਾਨੋ, ਕਰੋ ਕੁਸ਼ਤੀਆਂ ਦਾ ਫੈਸਲਾ ਕਿ ਉਸਤਾਦਾਂ ਦੀ ਮਾਰ ਖਾਣੀ, ਹੰਝੂਆਂ ਨਾਲ ਮੂੰਹ ਧੋਣਾ, ਘਰੋਂ ਬੇਘਰ ਰਹਿਣਾ, ਖਾਕ ਵਿੱਚ ਖਾਕ ਹੋਣਾ, ਫੇਰ ਬਚਦੀਆਂ ਇਹੋ ਜਵਾਨੀਆਂ ਨੇ। ਜਰਾ ਗੌਰ ਕਰਨਾ, ਸਿਆਣੇ ਆਖਦੇ ਨੇ ਬਹੁਤ ਔਖੀਆਂ ਇਹ ਪਹਿਲਵਾਨੀਆਂ ਨੇ, ਬਹੁਤ ਔਖੀਆਂ ਇਹ ਪਹਿਲਵਾਨੀਆਂ ਨੇ। ਕਿ ਜਾਨ ਮਾਰ ਕੇ ਜਾਨ ਬਣਾ ਲੈਣੀ, ਬਣ ਜਾਂਦੀ ਤਾਕਤ ਪੂਰੀ ਏ, ਕੱਲੀ ਤਾਕਤ ਵੀ ਕੰਮ ਨਹੀਂ ਆਉਂਦੀ, ਦਾਅ ਪੇਚ ਵੀ ਹੋਣਾ ਜ਼ਰੂਰੀ ਏ। ਲਾਲਾ ਰਾਤ ਤੇ ਸੋਹਣੀ ਝੀਲ ਵਾਂਗੂ ਬਿਰਲੇ ਮਾਰਦੇ ਅੱਜ ਮੁਲਤਾਨੀਆਂ ਨੇ। ਜਰਾ ਗੌਰ ਕਰਨਾ, ਸਿਆਣੇ ਆਖਦੇ ਨੇ ਬਹੁਤ ਔਖੀਆਂ ਇਹ ਪਹਿਲਵਾਨੀਆਂ ਨੇ। ਕੋਚ ਸਾਹਿਬ ਤੁਸੀਂ ਬੈਠੋ ਬੈਠੋ, ਕੋਈ ਨਹੀਂ, ਰੈਫਰੀ ਖੜਿਆ, ਸਰਪੰਚ ਸਾਹਿਬ ਗਏ ਆ, ਕੋਈ ਗੱਲ ਨਹੀਂ, ਬੈਠੋ ਤੁਸੀਂ। ਚਲੋ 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 ਮੱਲੋ, ਸ਼ਾਬਾਸ਼। ਉਧਰ JOHNTY ਦੇ ਸਦਾਮ ਦਾ ਮੁਕਾਬਲਾ ਸ਼ੁਰੂ ਹੋਇਆ, ਇਧਰ ਗੌਰਵ ਵੀ ਪੁੱਜ ਗਿਆ। ਉਹ ਬੱਲੇ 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 ਬੱਲੇ, ਆ ਲਾ ਦਿਓ ਤਾੜੀਆਂ ਜੇ ਸਵਾਦ ਆਉਂਦਾ। ਹਾਏ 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 ਹਾਏ, JOHNTY GUJJAR ਦੇ ਨਾਲ ਆ ਛੋਟਾ ਸਦਾਮ ਹੈ। ਕਹਿੰਦਾ ਅਦਰਕ ਸ਼ਹਿਦ ਅਜਵਾਇਣ ਚੰਗੇ ਅਣਗਿਣਤ ਬਿਮਾਰੀਆਂ ਨੂੰ, ਉਹ ਨਸ਼ਾ ਆਸ਼ਕੀ ਆਲਸ ਦਿੰਦੇ ਮਾਰ ਖਿਡਾਰੀਆਂ ਨੂੰ। ਚੰਗੇ ਉਸਤਾਦ ਦੇ ਝੰਡੇ ਪੰਮਿਆਂ ਸੋਖੇ ਢਹਿੰਦੇ ਨਾ, ਸਿੰਘ ਸ਼ੇਰ ਤੇ ਬਾਜ ਕਦੇ ਗੁਲਾਮੀ ਸਹਿੰਦੇ ਨਾ। ਬਈ ਪਿੱਛੇ ਨਹੀਂ ਹਟਣਾ ਪਹਿਲਵਾਨ ਜੀ, ਧਿਆਨ ਦਿਓ। ਕਾਲੂ ਕਮੇਟੀ ਆਖਦੀ ਹੈ ਵੀ ਕੁਸ਼ਤੀ ਭੋਲੇ ਨੂੰ ਦੇ ਦਾਂਗੇ ਜੇ ਏਦਾਂ ਕਰਨਾ। ਹਾਂ ਧਿਆਨ ਦਿਓ, ਕੁਸ਼ਤੀ ਲੜੋ, ਸ਼ਾਬਾਸ਼, ਕੰਟੀਨਿਊ ਰੱਖੋ, ਕੁਸ਼ਤੀ ਰੋਕਣੀ ਨਹੀਂ, ਨਾ ਪਿੱਛੇ ਹਟਣਾ। ਸ਼ਾਬਾਸ਼ ਸ਼ਾਬਾਸ਼, ਉਹ ਬੱਲੇ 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 ਬੱਲੇ, ਉਧਰ JOHNTY GUJJAR ਪੱਲੇ ਪਾਸੇ ਆ ਗਿਆ, ਇਧਰਲੇ ਪਾਸੇ ਛੋਟਾ ਸਦਾਮ। ਚੱਲਦੀ ਹੋਈ ਕੁਸ਼ਤੀ, ਦੇਖਾਂਗੇ ਕਿਹੜਾ ਜਿੱਤਦਾ ਕਿਹੜਾ ਹਾਰਦਾ। ਬੱਲੇ ਬੱਲੇ ਬੱਲੇ, ਇਧਰ ਭੋਲੇ ਤੇ ਕਾਲੂ ਦਾ ਮੁਕਾਬਲਾ। ਕਹਿੰਦਾ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਉਹ ਸੱਪਾਂ ਦੀਆਂ ਸਿਰੀਆਂ ਨਹੀਂ ਪੈਰ ਧਰੀਦਾ, ਹੁੰਦੇ ਨੇ ਬਗਾਨੇ ਪੁੱਤ ਪਰੇ ਤੋਂ ਪਰੇ, ਸਾਡੇ ਬਾਰੇ ਦਿਲ ਵਿੱਚ ਰੱਖੀ ਨਾ ਭੁਲੇਖਾ, ਆ ਰੋਲ ਦਿੱਤੇ ਇੱਥੇ ਅਸੀਂ ਖਰੇ ਤੋਂ ਖਰੇ। ਓਏ ਹੋਏ ਹੋਏ, ਬੱਲੇ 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 ਬੱਲੇ, ਉਧਰ ਨਿਕਲ ਕੇ ਸਾਹਮਣੇ ਆ ਗਿਆ ਆਏ ਛੋਟਾ ਸਦਾਮ ਸੁਰਨ ਕੋਡੀਆ। ਬੱਲੇ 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 ਬੱਲੇ।
ਚਲੋ ਚਲੋ ਮੱਲੋ। ਉਧਰ ਸੋਨੀ ਸਾਡਾ ਭਰਾ ਲਵਾਨਗੜੀਆ ਐਨਾ ਬੋਲਾਂ ਦੇ ਲਈ ਵੱਡੇ ਮਾਨਸਮਾ ਪੌਦੇ ਕਰਦਾ, ਤਾਂ ਦਿਲੋਂ ਧੰਨਵਾਦ ਕਰਦੇ ਆ। ਸੋਨੀ ਸਾਡਾ ਵੀ ਲਵਾਨਗੜੀਆ ਵੱਡੇ ਮਾਨਸਮਾ ਪੌਦੇ ਕਰਦਾ ਹੈ, ਬਹੁਤ ਬਹੁਤ ਧੰਨਵਾਦ ਹੈ। ਗੈਰੀ ਬੁੱਗੇ ਬੈਠੋ ਤੁਸੀਂ, ਬੈਠੋ ਬੈਠੋ ਪਲੀਜ਼। ਗੁਰੂ ਭਲਵਾਨ ਜੀ ਲੰਗੋਟਾ ਪਾਓ ਫਿਰ, ਪਾਇਆ ਓਕੇ ਕੰਮ, ਪਾ ਲੰਗੋਟਾ ਪਾਓ, ਫੋਟੋ ਕਰਾਈਏ। ਚਲੋ ਚਲੋ ਸ਼ਾਬਾਸ਼। ਅੱਜ ਸੰਤ ਪਹਿਲਵਾਨ ਜੀ ਦੇ ਸਿਰ ਤੇ ਵੀ ਵੱਡੀ ਜ਼ਿੰਮੇਵਾਰੀ ਹੈ। ਦੀਪਾ ਬਾਬਾ ਜੀ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਵੱਡਾ ਧੰਨਵਾਦ ਕਰਦੇ ਆ ਸੰਤ ਪਹਿਲਵਾਨ ਜੀ ਮਾਮੂਪੁਰ, ਜਿਨ੍ਹਾਂ ਨੇ ਜੋੜਾ ਮਿਲਾਉਣ ਦੀਆਂ ਸੇਵਾਵਾਂ ਦਿੱਤੀਆਂ, ਬਹੁਤ ਬਹੁਤ ਧੰਨਵਾਦ ਕਰਦੇ ਆ। ਆਪਣਾ ਅਖਾੜਾ ਵੀ ਚਲਾਉਂਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਚੋਪੜਾ ਸਟੂਡੀਓ, ਗੁਰੂ ਕਿਰਪਾ JCB 4x4 group, ਅਗਲੀ ਵਾਰ 5100 ਰੁਪਏ ਜਿਹੜਾ ਦੰਗਲ ਦੇ ਲਈ ਦੇਣਗੇ, ਵੱਡਾ ਧੰਨਵਾਦ ਹੈ। ਉਧਰ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਉਧਰ ਭੋਲਾ ਪਹਿਲਵਾਨ ਉੱਪਰਲੇ ਪਾਸੇ ਹੈ, ਉਧਰ ਛੋਟਾ ਸਦਾਮ ਤੇ JOHNTY GUJJAR ਆਮਣੇ ਸਾਹਮਣੇ ਚੱਲਦੀ ਹੋਈ ਕੁਸ਼ਤੀ। ਕਹਿੰਦਾ ਕੁਰਸੀ ਤੇ ਬਹਿ ਕੇ ਜਿਹੜਾ ਠੱਗੇ ਮਿੱਤਰੋ, 1 ਮਿੰਟ ਦਾ ਸਮਾਂ ਬਾਕੀ ਚੱਲਦੀ ਹੋਈ ਕੁਸ਼ਤੀ ਦਾ। ਭੋਲਿਆ 1 ਮਿੰਟ ਦਾ ਸਮਾਂ ਬਾਕੀ ਆ, ਹੁਣ ਤਾਂ ਸੈਕਿੰਡਾਂ ਦੀ ਖੇਡ ਬਾਕੀ ਆ। ਮਾਰ ਹੱਲਾ ਨਹੀਂ ਉਹ ਰਿਸ਼ਾ। ਉਧਰ ਜੋਂਟੀ ਤੇ ਛੋਟਾ ਸਦਾਮ, ਬੱਲੇ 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 ਬੱਲੇ, ਨਹੀਂ ਉਹ ਰਿਸ਼ਾ। ਓਏ ਹੋਏ ਹੋਏ ਓਏ ਹੋਏ ਹੋਏ, ਬੱਲੇ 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 ਬੱਲੇ। ਕਹਿੰਦਾ ਸੱਪ ਨੂੰ ਸੱਪ ਲੜੇ ਤੇ ਪਿੱਸ ਕਿਹਨੂੰ ਚੜੇ, ਉਹ ਸੱਪ ਨੂੰ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜੇ। ਸ਼ਾਬਾਸ਼ ਸ਼ਾਬਾਸ਼। ਉਹ ਕੰਮ ਹੋਇਆ ਮੈਦਾਨ ਦੇ ਵਿੱਚ। ਅਗਰ ਕੁਸ਼ਤੀ ਵਧੀਆ ਲੱਗਦੀ ਹੈ ਤਾੜੀ ਲਾਓ ਚਾਰੋਂ ਮੱਲਾਂ ਦੇ ਨਾਂ ਤੇ। ਉਧਰ ਭੋਲੇ ਦੇ ਕਾਲੂ ਵਾਲੀ ਕੁਸ਼ਤੀ ਜਿਹੜੀ ਪੁਆਇੰਟ ਤੇ ਹੋਏਗੀ, ਜਿਹੜਾ ਪਹਿਲਾ ਪੁਆਇੰਟ ਲਏਗਾ ਕੁਸ਼ਤੀ ਦੇ ਵਿੱਚ ਜਿੱਤ ਹਾਸਲ ਕਰੇਗਾ। ਲੰਗੋਟਾ ਨਹੀਂ ਫੜਨਾ, ਇਸ ਗੱਲ ਦਾ ਧਿਆਨ ਦਿਓ। ਫਾਰਮਰ ਫਿਟਨੈਸ ਹੱਬ ਜਿਮ ਲਾਡੀ ਸਾਡਾ ਭਰਾ ਕਾਲਗੜੀਆ, ਬਹੁਤ ਬਹੁਤ ਧੰਨਵਾਦ ਹੈ। ਚਲੋ ਚਲੋ ਮੱਲੋ, 5 ਮਿੰਟ ਦੇ ਵਿੱਚ ਜਿਹੜਾ ਪਹਿਲਾ ਪੁਆਇੰਟ ਲਏਗਾ ਕੁਸ਼ਤੀ ਦੇ ਵਿੱਚ ਜਿੱਤ ਹਾਸਲ ਕਰੇਗਾ।
ਉਹ ਗੋਡਾ ਫੜ ਕੇ ਬੈਠਾ, ਮੈਨੂੰ ਲੱਗਦਾ ਉਹਦਾ ਗੋਡਾ ਗਾਡਾ ਹੀ ਲੱਗਿਆ ਉਹਦਾ।
ਚਲੋ ਚਲੋ ਕਾਲੂ, ਸ਼ਾਬਾਸ਼, ਮਾਰ ਹਿੰਮਤ। ਕਹਿੰਦਾ ਬੇਹਿੰਮਤੇ ਨੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਬੇਹਿੰਮਤੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਤਾਂ ਉੱਗ ਪੈਂਦੇ ਪਾੜ ਕੇ ਸੀਨਾ ਪੱਥਰਾਂ ਦਾ, ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੀ, ਜੋ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫਰਾਂ ਦਾ, ਜੋ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫਰਾਂ ਦਾ। ਹਮਤਾਜ ਕੈਨੇਡਾ, ਹਮਤਾਜ ਇੰਗਲੈਂਡ। ਆ ਰੂਬਲ ਖੰਨੇ ਵਾਲੀ ਕੁਸ਼ਤੀ ਤੇ 2000 ਰੁਪਏ ਮੇਰੇ ਕੋਲ ਪੁੱਜਦਾ ਕਰਦੇ ਆ ਵੀ ਅਗਰ ਰੂਬਲ ਪਹਿਲਵਾਨ ਕੁਸ਼ਤੀ ਜਿੱਤੇਗਾ। 2000 ਰੁਪਏ ਰੂਬਲ ਵਾਲੀ ਕੁਸ਼ਤੀ ਤੇ ਮੇਰੇ ਕੋਲ ਪੁੱਜ ਗਿਆ। ਚਲੋ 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 ਬਈ ਬੱਲੋ, ਸ਼ਾਬਾਸ਼। ਚਲੋ ਚਲੋ, ਪੁਆਇੰਟ ਦਾ ਪਹਿਲਾ ਪੁਆਇੰਟ ਜਿਹੜਾ ਲੈ ਗਿਆ ਸੋ ਲੈ ਗਿਆ। ਓਏ ਹੋਏ ਹੋਏ, ਬੱਲੇ ਬੱਲੇ ਬੱਲੇ। ਫੋਟੋਗ੍ਰਾਫਰ ਵੀਰ ਘੁੰਮ ਕੇ ਮਾੜਾ ਜਿਹਾ ਲਾਈਵ ਚੱਲਦਾ ਇੱਧਰ। ਸ਼ਾਬਾਸ਼, ਚੋਪੜਾ ਸਟੂਡੀਓ ਸਾਡਾ ਭਰਾ, ਵੱਡੀਆਂ ਸੇਵਾਵਾਂ। PunjabiLiveTV.com ਦੁਨੀਆ ਦੀ ਪ੍ਰਸਿੱਧ ਵੈਬਸਾਈਟ ਹੈ, ਜਿਹਦੇ ਜ਼ਰੀਏ ਅੱਜ ਦੇ ਕੁਸ਼ਤੀ ਦੰਗਲ ਦਾ ਲਾਈਵ ਟੈਲੀਕਾਸਟ ਹੋ ਰਿਹਾ। ਵਿੱਕੀ ਮੈਡੀਕਲ ਸਟੋਰ, ਉਹਨਾਂ ਦਾ ਵੀ ਵੱਡਾ ਧੰਨਵਾਦ ਕਰਦੇ ਹਾਂ। ਸਾਡੇ ਹੈਡ ਵਾਲੇ ਭਰਾ ਵਿੱਕੀ ਮੈਡੀਕਲ ਸਟੋਰ ਵਾਲਾ ਸਾਡਾ ਵੀਰ, ਬਹੁਤ ਬਹੁਤ ਧੰਨਵਾਦ ਕਰਦੇ ਆ। ਵੱਡੇ ਮਾਨ ਸਨਮਾਨ ਵੀ ਇਹਨਾਂ ਬੋਲਾਂ ਦੇ ਲਈ ਪੌਦੇ ਕਰ ਰਹੇ ਆ। ਔਰ ਸ਼ਕੀਲ ਸਾਡਾ ਭਰਾ ਗੂੜੇ ਕਲਿਆਣ ਵਾਲਾ, ਉਹ ਵੀ ਲਾਈਵ ਨਹੀਂ ਤੱਕ ਦਾ ਵੱਡਾ ਧੰਨਵਾਦ ਕਰਦੇ ਆ। ਸ਼ਕੀਲ ਸਾਡਾ ਭਰਾ ਗੂੜੇ ਕਲਿਆਣ ਵਾਲਾ, ਇਹ ਯਾਰਾਂ ਦਾ ਯਾਰ ਆ ਸਾਡਾ ਵੀਰ, ਜੰਮੂ ਤੋਂ ਜਿਹੜਾ ਲਾਈਨ ਤੱਕ ਦਾ ਵੱਡਾ ਧੰਨਵਾਦ ਹੈ। ਹਮਤਾਜ ਕੈਨੇਡਾ, ਹਰਸ਼ ਇੰਗਲੈਂਡ, ਅਰੂਬਲ ਖੰਨੇ ਵਾਲੀ ਕੁਸ਼ਤੀ ਦੇ 2000 ਰੁਪਏ ਜਿਹੜਾ ਪੁੱਜਦਾ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਓਹ ਬੱਲੇ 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 ਬੱਲੇ, ਨਹੀਂ ਓ ਰਿਸਾ ਆਏ ਭੋਲਾ ਘਸਣੀ ਅਖੜਾ ਧੁਲੇਤਾ, ਜਿਹੜਾ ਪੁਆਇੰਟ ਦੇ ਆਧਾਰ ਤੇ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ। ਉਧਰ ਅਮਨਦੀਪ ਸਾਡਾ ਭਰਾ, ਅਮਨਦੀਪ ਸਾਡਾ ਵੀਰ ਸ਼ੇਰਗੜ੍ਹ ਬਾਬਾ ਫਲਾਈ ਵਾਲਾ, ਇਹਨਾਂ ਬੋਲਾਂ ਦੇ ਲਈ 100 ਰੁਪਏ ਦੇ ਵੱਡੇ ਮਾਨ ਸਨਮਾਨ ਬੋਦੇ ਕਰਦਾ। ਬਹੁਤ ਬਹੁਤ ਧੰਨਵਾਦ ਕਰਦੇ ਆ। ਅਮਨਦੀਪ ਸਾਡਾ ਭਰਾ ਸ਼ੇਰਗੜ੍ਹ ਬਾਬਾ ਫਲਾਈ, ਇਹਨਾਂ ਬੋਲਾਂ ਦੇ ਲਈ ਮੇਰੇ ਲਈ 100 ਰੁਪਏ ਦੇ ਵੱਡੇ ਮਾਨ ਸਨਮਾਨ ਬੋਦੇ ਕਰਦੇ ਆ। ਬਹੁਤ ਬਹੁਤ ਧੰਨਵਾਦ ਹੈ।
ਗੌਰਵ ਆ ਜਾਓ, ਫੋਟੋ ਕਰਾ ਲਈਏ। ਉਧਰ ਦਾਦਾ ਸ਼ੇਲਕੇ ਪੁੱਜ ਗਿਆ ਮਹਾਰਾਸ਼ਟਰ ਦੀ ਧਰਤੀ ਦਾ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ। ਆ ਨੌਜਵਾਨ ਦੀ ਘੋਲਣੀ ਵੀ ਸਿਰੇ ਦੀ ਹੈ, ਵਾਕਈ ਬੜੀ ਤੇਜ਼ ਤਰਾਰ ਘੋਲਣੀ ਦਾ ਮਾਲਕ ਹੈ। ਕੱਲ ਹੋਦੀ ਇਰਾਨ ਵਾਲੇ ਨੂੰ ਚਿੱਤ ਕੀਤਾ ਇਸ ਨੌਜਵਾਨ ਨੇ। ਆਏ ਦਾਦਾ ਸ਼ੇਲਕੇ ਮਹਾਰਾਸ਼ਟਰ ਵਾਲਾ, ਵਾਕਈ ਆਹ ਮੁੰਡਾ ਵੀ ਕਹਿ ਲਓ ਅੱਗ ਦੀ ਨਾਲ ਹੈ। ਆ ਫਿਰ ਗੌਰਵ ਬਾਬਾ ਭਗਤੀ ਨਾਥ ਖੜਾ ਮਾਛੀਵਾੜਾ, ਸਵਰਗਵਾਸੀ ਦਲਜੀਤ ਪਹਿਲਵਾਨ ਜੀ ਦਾ ਸ਼ਾਗਿਰਦ, ਸ਼ਾਮੀ ਪਹਿਲਵਾਨ ਜੀ ਦਾ ਲਖਤੇ ਜਿਗਰ, ਹਿੰਦੁਸਤਾਨ ਦੀ ਕੁਸ਼ਤੀ ਦਾ ਗੌਰਵ ਮਾਛੀਵਾੜਾ ਆ ਨੌਜਵਾਨਾਂ। ਵਾਕਈ ਸਿਰੇ ਦਾ ਮੁਕਾਬਲਾ ਹੋਣਾ ਦਾਦਾ ਸ਼ੇਲਕੇ ਪਹਿਲਵਾਨ ਦੇ ਨਾਲ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਧਰ ਅਰਕੇ ਸਰਪੰਚ ਸਾਹਿਬ ਸਾਡੇ ਸਿਆਲੇ ਵਾਲੇ, ਨਾਲ ਹੀ ਭੋਲਾ ਚੌਧਰੀ ਜੀ ਸਿਹਾਲੇ ਵਾਲੇ 500 ਰੁਪਏ ਦੇ ਵੱਡੇ ਮਾਨ ਸਨਮਾਨ ਇਹਨਾਂ ਬੋਲਾਂ ਦੇ ਲਈ ਪੌਦੇ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਕਰ ਰਹੇ ਆ ਭੋਲਾ ਚੌਧਰੀ ਜੀ ਸਿਹਾਲਾ, ਅਰਕੇ ਸਰਪੰਚ ਸਾਹਿਬ ਸਿਹਾਲੇ ਵਾਲੇ 500 ਰੁਪਏ ਦੇ ਵੱਡੇ ਮਾਨ ਸਨਮਾਨ ਇਹਨਾਂ ਬੋਲਾਂ ਦੇ ਲਈ ਪੌਦੇ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਹੈ। ਆ ਰਾਜਾ ਰਣਵੀਰ ਸਿੰਘ ਕੋਕਿਆਂ ਵਾਲੇ, ਆ ਰਾਜਾ ਰਣਵੀਰ ਸਿੰਘ ਕੋਕਿਆਂ ਵਾਲਾ, ਭਾਈ ਤੇਰੇ ਦਾਦਾ ਜੀ ਬੁਲਾ ਰਹੇ ਆ, ਸਾਡੇ ਕੋਲ ਆ ਜਾਓ। ਆ ਰਾਜਾ ਰਣਵੀਰ ਸਿੰਘ ਕੋਕਿਆਂ ਵਾਲਾ, ਛੋਟਾ ਬੱਚਾ, ਛੋਟਾ ਬੱਚਾ ਰਾਜਾ ਰਣਵੀਰ ਸਿੰਘ ਕੋਕਿਆਂ ਵਾਲਾ, ਅਗਰ ਵਾਸ ਹੁੰਦਾ ਜਿੱਥੇ ਲਾਈਵ ਵਾਲਾ ਕੈਮਰਾ ਚੱਲਦਾ ਉੱਥੇ ਆ ਜਾਓ। ਉਹਨਾਂ ਦੇ ਦਾਦਾ ਜੀ ਉਹਦਾ ਇੰਤਜ਼ਾਰ ਕਰਦੇ। ਆਹੀ ਤਾਂ ਨਹੀਂ ਹੈ ਬਾਪੂ ਜੀ? ਆਹੀ ਹੈ। ਇੱਧਰ ਆ ਗਿਆ, ਘਰਦਿਆਂ ਨੂੰ ਵਕਤ ਪਾਤਾ ਭਾਈ। ਕੋਈ ਨਹੀਂ, ਕੋਈ ਨਹੀਂ, ਚਲੋ ਹੁਣ ਕੀ ਕਰਨਾ, ਘਰ ਦਾ ਹੀ ਮੇਲਾ। ਸਵਰਗਵਾਸੀ ਸਾਧੂ ਸਿੰਘ ਢਿੱਲੋਂ ਜੀ ਦੇ ਨਾਂ ਤੇ ਉਹਨਾਂ ਦੇ ਪਰਿਵਾਰ ਮੈਂਬਰ ਵੱਲੋਂ 2000 ਰੁਪਇਆ ਜੋਤੀ ਦੇ ਸਦਾਨ ਦੀ ਕੁਸ਼ਤੀ ਦੇ ਜੇਤੂ ਬਣਨ ਦੇ ਲਈ ਮੇਰੇ ਕੋਲ ਪੁੱਜ ਗਿਆ। ਬਈ ਜੋਂਟੀ ਵਾਲੀ ਦੀ ਹੈ। ਓਹੋ, ਬੱਲੇ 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 ਬੱਲੇ। ਉਧਰ ਕੁਸ਼ਤੀ ਜਿਹੜੀ ਸਿਰੇ ਦੀ ਸ਼ੁਰੂ ਹੋਣ ਚੱਲੀ ਆ। ਗੌਰਵ ਪਹਿਲਵਾਨ ਮਾਛੀਵਾੜਾ ਹੱਥ ਖੜਾ ਕਰਦੇ ਨੌਜਵਾਨਾਂ। ਵਾਕਈ ਕਹਿ ਲਓ ਵੀ ਲੁਧਿਆਣੇ ਏਰੀਏ ਦਾ ਵੱਡਾ ਮੱਲ ਹੈ। ਇੱਕ ਵਾਰ ਤਾੜੀਆਂ ਲਾ ਦਿਓ। ਆ ਗੌਰਵ ਹੈ ਮਾਛੀਵਾੜੇ ਵਾਲਾ, ਜਿਸ ਨੌਜਵਾਨ ਨੇ ਕਹਿ ਲਓ ਵੀ ਲੁਧਿਆਣੇ ਏਰੀਏ ਦਾ ਨਾਂ ਪੂਰਾ ਚਮਕਾ ਕੇ ਰੱਖਿਆ ਹੈ। ਤੇ ਨਾਲ ਦਾਦਾ ਸ਼ੇਲਕੇ ਮਹਾਰਾਸ਼ਟਰ, ਦਾਦੇ ਹੱਥ ਖੜਾ ਕਰਦੇ ਨੌਜਵਾਨ। ਆਏ ਦਾਦਾ ਸ਼ੇਲਕੇ ਮਹਾਰਾਸ਼ਟਰ। ਉਧਰ ਕਾਲਾ ਸਾਡਾ ਵੀਰ ਸ਼ੇਰਗੜ੍ਹ ਬਾਬਾ ਫਲਾਈ ਵਾਲਾ ਲਾਈਵ ਨੇ ਤੱਕ ਦਾ ਵੱਡਾ ਧੰਨਵਾਦ ਕਰਦੇ ਆ। ਕਾਲਾ ਸਾਡਾ ਵੀਰ ਸ਼ੇਰਗੜ੍ਹ ਬਾਬਾ ਫਲਾਈ ਵਾਲਾ।
ਉਧਰ ਚੋਪੜਾ ਸਟੂਡੀਓ ਗੁਰੂ ਕਿਰਪਾ JCB 4x4 group ਅਗਲੇ ਸਾਲ 5100 ਰੁਪਇਆ ਦੇਣਗੇ ਅੱਜ ਦੇ ਦੰਗਲ ਦੇ ਲਈ। ਬਹੁਤ ਬਹੁਤ ਧੰਨਵਾਦ ਹੈ। ਤੇ ਬਾਅਦ ਸਮਾਨਾਂ ਨਾਲ ਬੋਲਣ ਲਈ ਪੌਦੇ ਕਰਦੇ ਆ, ਲਾਈਵ ਨਜ਼ਾਰਾ ਤੱਕਦੇ ਆ ਅੱਜ ਦੇ ਦੰਗਲ ਦਾ। ਜੀਤੀ ਪ੍ਰਧਾਨ ਜੀ ਕੁਸ਼ਤੀ ਪੁਆਇੰਟ ਦੇ, ਹਾਲ ਤਾਂ ਖੁੱਲਾ ਸਮਾਂ ਹੈ। ਚਲੋ ਚਲੋ, 13 ਮਿੰਟ ਦਾ ਸਮਾਂ ਜਿਹੜਾ ਕੁਸ਼ਤੀ ਦਾ ਬੀਤਿਆ ਹੈ, 7 ਮਿੰਟ ਦਾ ਸਮਾਂ ਜਿਹੜਾ ਕੁਸ਼ਤੀ ਦਾ ਬਾਕੀ ਹੈ। 12, ਅੱਛਾ 12 ਮਿੰਟ ਹੋਏ, 8 ਮਿੰਟ ਬਾਕੀ ਹੈ। ਆਦਰ ਦਾਦਾ ਸ਼ੇਲਕੇ ਤੇ ਗੌਰਵ ਦਾ ਮੁਕਾਬਲਾ ਸ਼ੁਰੂ ਹੋਇਆ। ਆਏ ਹਾਏ, ਬੜੀ ਤੇਜ਼ ਤਰਾਰ ਕੁਸ਼ਤੀ ਲੜਦਾ ਦਾਦਾ ਸ਼ੇਲਕੇ ਮਹਾਰਾਸ਼ਟਰ ਵਾਲਾ, ਅਖਾੜਾ ਤਲੇਤਾ। ਬਾਕੀ ਦੇਖੋ ਇਹ ਤਾਂ ਸਮਾਂ ਦੱਸੂਗਾ। ਬੱਲੇ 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 ਬੱਲੇ, ਨਹੀਂ ਰਿਸ਼ਾ, ਬੱਲੇ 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 ਬੱਲੇ, ਬਈ ਤਾੜੀਆਂ ਲਾ ਦਿਓ। ਹੱਲਾ ਮਾਰਿਆ ਦਾਦੇ ਨੇ, ਪਰ ਉਹਨੇ ਹੀ ਵਧੀਆ ਬਚਾਅ ਕੀਤਾ ਗੌਰਵ ਨੇ। ਦੇਖਦੇ ਆਂ ਵੀ ਕਿਹੜਾ ਜਿੱਤ ਤੇ ਕਿਹੜਾ ਹਾਰਦਾ। ਬਾਤ ਸਮੇਂ ਦੀ ਜ਼ੋਰ ਤੇ ਜਵਾਨੀ ਦੀ ਖੇਡ ਆ, ਖੇਡ ਕੁਸ਼ਤੀ ਤੇ ਕਬੱਡੀ। ਕਹਿੰਦਾ ਜ਼ੋਰ ਤੇ ਜਵਾਨੀ ਯਾਰ ਉਮਰਾਂ ਦੀ ਖੇਡ ਆ, ਇਹਦੇ ਵਿੱਚ ਹੁੰਦੇ ਫਿਰ ਸਾਨਾਂ ਵਾਲੇ ਭੇੜ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਛੋਟਾ ਸਦਾਮ ਤੇ JOHNTY GUJJAR। ਉਧਰ ਸ਼ੁਭਮ ਸਾਡਾ ਭਰਾ ਸੁੰਦਰਪੁਰ USA ਵਾਲਾ ਲਾਈਵ ਨਹੀਂ ਤੱਕਦਾ, ਆਖਦਾ ਵੀ ਅਗਰ JOHNTY GUJJAR ਕੁਸ਼ਤੀ ਜਿੱਤਦਾ 2100 ਦਾ ਇਨਾਮ ਉਹਦੇ ਲਈ ਹੋਏਗਾ। ਸ਼ੁਭਮ ਸਾਡਾ ਭਰਾ ਸੁੰਦਰਪੁਰ USA ਵਾਲਾ ਲਾਈਵ ਨਹੀਂ ਤੱਕਦਾ, USA ਦੇ ਵਿੱਚ ਬੈਠਿਆ। ਜੋਂਟੀ ਦੇ ਲਈ 2100 ਰੁਪਏ ਹੋਏਗਾ ਅਗਰ ਜੋਂਟੀ ਕੁਸ਼ਤੀ ਜਿੱਤਦਾ। 500 ਰੁਪਏ ਦੇ ਵੱਡੇ ਮਾਨ ਸਨਮਾਨ ਮੇਰੇ ਲਈ ਵੀ ਗੂਗਲ ਪੇ ਕਰਦਾ ਸਾਡਾ ਭਰਾ ਸ਼ੁਭਮ ਸਾਡਾ ਵੀਰ USA ਵਾਲਾ, ਬਹੁਤ ਬਹੁਤ ਧੰਨਵਾਦ ਹੈ। ਸ਼ਾਬਾਸ਼ ਸ਼ਾਬਾਸ਼ ਨੌਜਵਾਨੋ, ਮਾਰੋ ਹੱਲਾ, ਕਰੋ ਕੁਸ਼ਤੀ ਦਾ ਫੈਸਲਾ। ਛੋਟਾ ਸਦਾਮ ਤੇ JOHNTY GUJJAR ਦਿੱਲੀ, ਇਧਰ ਦਾਦਾ ਸ਼ੇਲਕੇ ਮਹਾਰਾਸ਼ਟਰ ਤੇ ਨਾਲ ਆ ਗੌਰਵ ਹੈ, ਆ ਗੌਰਵ ਹੈ ਮਾਛੀਵਾੜੇ ਵਾਲਾ। ਦੇਖਾਂਗੇ, ਓਏ ਹੋਏ ਹੋਏ, ਬੱਲੇ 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 ਬੱਲੇ, ਨਹੀਂ ਉਹ ਰੀਸਾਂ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਕੈਪਟਨ ਹਰਨਾਮ ਸਿੰਘ ਜੀ ਹੰਬੋਵਾਲ ਵਾਲੇ, ਅੱਜ ਚੇਚੇ ਤੌਰ ਤੇ ਪੁੱਜਦੇ ਹੋਏ ਆ, ਵੱਡੇ ਮਾਨ ਸਨਮਾਨ ਪੁੱਜਦੇ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ ਕੈਪਟਨ ਹਰਨਾਮ ਸਿੰਘ ਜੀ ਹੰਬੋਵਾਲ, ਲਵਪ੍ਰੀਤ ਪਹਿਲਵਾਨ ਦੇ ਫਾਦਰ ਸਾਹਿਬ, ਵੱਡੇ ਮਾਨ ਸਨਮਾਨ ਪੁੱਜਦੇ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ।
ਹਾਂਜੀ ਹਾਂਜੀ। ਉਹ ਯਾਰ ਉਹ ਫਿਰ ਉਹਨੇ ਲਿਆ ਨਹੀਂ ਹੈਗਾ, ਉਹ ਕਿਸੇ ਬੰਦੇ ਨੇ ਲੈਣਾ ਸੀ, ਉਹਨਾਂ ਨੂੰ ਮਿਲ ਗਿਆ ਸੀ। ਡੇਢ ਕੁਰਸੀ ਕਰਾਉਣ ਦੀ ਲਾਈਟਾਂ
ਬਈ ਸਪੋਰਟਰ ਵੀ ਧਿਆਨ ਦਿਓ, ਖਾਸ ਕਰਕੇ ਮੱਲਾਂ ਦੇ ਸਪੋਰਟਰ ਜਿਹੜੇ। ਕਮੇਟੀ ਆਖਦੀ ਹੈ ਵੀ ਆਪਾਂ ਐਡਾ ਅਰੇਂਜਮੈਂਟ ਕੀਤਾ ਹੈ, ਐਨੇ ਚੋਟੀ ਦੇ ਮੱਲ ਸੱਦੇ ਆ, ਤੁਹਾਡੇ ਦੇਖਣ ਦੇ ਲਈ ਸੱਦੇ ਆ, ਕੋਈ ਵੀ ਵਾਧੂ ਵੀਰ ਅੰਦਰ ਨਹੀਂ ਆਏਗਾ ਜਦ ਤੱਕ। ਤੁਹਾਨੂੰ ਪਤਾ ਹੀ ਹੈ ਵੀ ਕਮੇਟੀ ਵਾਲੇ ਵਿਚਾਰੇ ਬਾਹਰ ਬੈਠੇ ਆ ਜਿਨ੍ਹਾਂ ਨੇ ਲੱਖਾਂ ਰੁਪਏ ਖਰਚਣਾ ਹੈ। ਇਹ ਧਿਆਨ ਦਿਓ, ਖਾਸ ਕਰਕੇ ਸਪੋਰਟਰ ਜਿਹੜੇ ਕੋਈ ਨਹੀਂ ਜਾਣਗੇ ਅੰਦਰ, ਬੇਨਤੀ ਹੈ। ਆ ਰੈਫਰੀ ਜੋ ਫੈਸਲਾ ਦੇਗਾ ਉਹ ਪਹਿਲਵਾਨਾਂ ਮੰਨਣਾ ਪੈਣਾ ਹੈ। ਚੱਲਦੀ ਕੁਸ਼ਤੀ ਦੇ ਵਿੱਚ ਕੋਈ ਪਹਿਲਵਾਨ ਢਿੱਲਾ ਨਹੀਂ ਪਏਗਾ। ਅਗਰ ਕੁਸ਼ਤੀ ਖਰਾਬ ਹੋ ਗਈ ਤਾਂ ਉਹ ਪਹਿਲਵਾਨ ਜ਼ਿੰਮੇਦਾਰ ਹੋਏਗਾ, ਨਾ ਕਿ ਰੈਫਰੀ ਨਾ ਕਮੇਟੀ। ਇਹ ਧਿਆਨ ਦਿਓ, ਚੱਲਦੀ ਕੁਸ਼ਤੀ ਦੇ ਵਿੱਚ ਕੰਟੀਨਿਊ ਕੁਸ਼ਤੀ ਰੱਖਣੀ ਹੈ। ਅਗਰ ਕੁਸ਼ਤੀ ਰੋਕਣੀ ਤਾਂ ਰੈਫਰੀ ਨੂੰ ਦੱਸ ਕੇ ਆਪਣੀ ਮਰਜ਼ੀ ਨਾਲ ਨਹੀਂ ਢਿੱਲੇ ਪੈ ਜਾਣਾ ਭਾਈ, ਧਿਆਨ ਦਿਓ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਧਰ ਇੰਦਰਜੀਤ ਸਿੰਘ ਆਸਟ੍ਰੇਲੀਆ, ਸਾਡਾ ਭਰਾ ਸਿਮਰਨਜੀਤ ਸਿੰਘ ਆਸਟ੍ਰੇਲੀਆ, ਸਤਵਿੰਦਰ ਸਿੰਘ ਸਪੇਨ। ਸਤਵਿੰਦਰ ਲਿਖਿਆ ਜੀ ਇੱਥੇ, ਸਤਵਿੰਦਰ ਲਿਖਿਆ। ਫਿਰ ਯਾਰ ਤੁਸੀਂ ਮੈਨੂੰ ਕਨਫਿਊਜ਼ ਕਰੀ ਜਾਂਦੇ, ਮੇਰੇ ਕੋਲ ਨੂੰ ਆ ਜਾਓ ਫਿਰ, ਇਹ ਰਹਿਣ ਤੋਂ ਪਰਚੀ ਕਾਹਨੂੰ ਦੇਣੀ ਹੈ, ਐਂ ਦੱਸ ਦੋ। ਬਹੁਤ ਬਹੁਤ ਧੰਨਵਾਦ ਕਰਦੇ ਸਿਮਰਨਜੀਤ ਸਿੰਘ ਆਸਟ੍ਰੇਲੀਆ, ਭਾਣਜਾ ਸਾਡੇ ਭਗਤ ਸਿੰਘ ਨੰਬਰਦਾਰ ਜੀ ਹੋਰਾਂ ਦਾ, ਜਿਹੜਾ ਹਰ ਸਾਲ ਬੁਲਟ ਦੀ ਸੇਵਾ ਦਿੰਦਾ ਹੈ। Rinku Spain, Inder Spain, Harman Spain, Jas Spain, ਇਹਨਾਂ ਭਰਾਵਾਂ ਵੱਲੋਂ ਅਗਲੇ ਸਾਲ ਵੀ ਬੁਲਟ ਮੋਟਰਸਾਈਕਲ ਦਿੱਤਾ ਜਾਣਾ।
ਆਲਟੋ ਗੱਡੀ।
ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ ਵੀ। ਬੜਾ ਧੰਨਵਾਦ ਕਰਦੇ ਹਾਂ ਇੱਕ ਵਾਰ ਫਿਰ ਤੋਂ ਸਿਮਰਨਜੀਤ ਸਿੰਘ ਆਸਟ੍ਰੇਲੀਆ, ਇੰਦਰ ਸਪੇਨ ਤੇ ਨਾਲ ਰਿੰਕੂ ਸਪੇਨ, ਹਰਮਨ ਸਪੇਨ ਸਾਰੇ ਭਰਾਵਾਂ ਵੱਲੋਂ ਜਿਹੜਾ ਅਗਲੇ ਸਾਲ ਵੀ ਬੁਲਟ ਜਿਹੜਾ ਦਿੱਤਾ ਜਾਣਾ ਹੈ ਆਪਣੇ ਇਸ ਦੰਗਲ ਦੇ ਵਿੱਚ ਵੱਡਾ ਧੰਨਵਾਦ ਹੈ ਦੰਗਲ ਕਮੇਟੀ ਛੋੜੀਆਂ ਬੇਟ ਵੱਲੋਂ। ਸਾਰੇ ਦਾਨੀ ਸੱਜਣਾਂ ਦਾ ਵੀ ਵੱਡਾ ਧੰਨਵਾਦ ਹੈ। ਚੱਲਦੀਆਂ ਹੋਈਆਂ ਦੋ ਕੁਸ਼ਤੀਆਂ ਮੈਦਾਨਾਂ ਦੇ ਵਿੱਚ ਇਹਨਾਂ ਗੱਭਰੂਆਂ ਦੇ ਦਰਮਿਆਨ। ਜਿੱਤੀ ਪਹਿਲਵਾਨ ਜੀ, ਕਿੰਨਾ ਕੁ ਸਮਾਂ ਬੀਤ ਗਿਆ ਕੁਸ਼ਤੀ ਦਾ, ਰਹਿ ਕਿੰਨਾ ਗਿਆ ਉਹ ਦੱਸੋ। 5 ਮਿੰਟ ਬਾਕੀ, 15 ਮਿੰਟ ਦਾ ਸਮਾਂ ਜਿਹੜਾ ਬੀਤ ਗਿਆ, 5 ਮਿੰਟ ਦਾ ਸਮਾਂ ਜਿਹੜਾ ਬਾਕੀ ਹੈ। ਆਰੂਬਲ ਤੇ ਗਨੀ ਪਹਿਲਵਾਨ ਅਗਲੀ ਕੁਸ਼ਤੀ ਆ, ਔਰ ਉਸ ਤੋਂ ਬਾਅਦ ਭੁਪਿੰਦਰ ਤੇ ਸਿਕੰਦਰ, ਜੱਸਾ ਤੇ ਪ੍ਰਦੀਪ। ਜਿੱਤੇ ਵੀ ਸਾਡੇ ਸਿਮਰਨਜੀਤ ਸਿੰਘ ਆਸਟ੍ਰੇਲੀਆ ਵਾਲੇ ਵੱਲੋਂ ਅਗਲੇ ਸਾਲ ਬੁਲਟ ਮੋਟਰਸਾਈਕਲ ਹੈ, ਇੱਕ ਹੋਰ ਬੁਲਟ ਹੋਏਗਾ। ਕਮਲਜੀਤ ਸਿੰਘ ਜੀ ਸੁਪੁੱਤਰ ਨੇ ਗੁਰਦੇਵ ਸਿੰਘ ਬੰਗਾ ਕੈਨੇਡਾ ਵਾਲੇ, ਜਿਹਨਾਂ ਵੱਲੋਂ ਅਗਲੇ ਸਾਲ ਬੁਲਟ ਦਿੱਤਾ ਜਾਣਾ। ਇੱਕ ਤਾੜੀ ਉਹਨਾਂ ਦੇ ਨਾਂ ਤੇ ਵੀ ਲਾ ਦਿਓ ਜ਼ੋਰਦਾਰ ਬਈ। ਦੋ ਬੁਲਟ ਜਿਹੜੇ ਅਨਾਉਂਸ ਹੋ ਗਏ ਆ ਛੋੜੀਆਂ ਬੇਟ ਦੇ ਦੰਗਲ ਦੇ ਲਈ ਅਗਲੇ ਸਾਲ ਦੇ ਲਈ, ਨੋਟ ਕਰਦੇ ਜਾਓ ਜੀ। ਇੱਕ ਝੋਟੀ ਕਿਹਨਾਂ ਵੱਲੋਂ? ਗੁਰਸਿਮਰਤ ਸਿੰਘ ਆਸਟ੍ਰੇਲੀਆ ਵਾਲਾ, ਸਾਡਾ ਭਰਾ ਅਮਨ ਪਹਿਲਵਾਨ ਜੀ ਦਾ ਛੋਟਾ ਵੀਰ ਆ, ਉਹਨਾਂ ਵੱਲੋਂ ਸੱਜਰ ਸੂਈ ਝੋਟੀ ਦਿੱਤੀ ਜਾਣੀ ਅਗਲੇ ਸਾਲ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ ਵੀ। ਦੇਖੋ ਬੱਬੂ ਪ੍ਰਧਾਨ ਜੀ, ਦਰਸ਼ਕ ਦੇਖੋ ਕਿੱਦਾਂ ਬੈਠੇ ਆ, ਟਕੋ ਟਕੀ ਬੈਠੇ ਆ। ਜੇ ਕਿਸੇ ਨੂੰ ਬਾਥਰੂਮ ਵੀ ਆਇਆ ਉਹ ਵੀ ਨਹੀਂ ਜਾਂਦਾ ਵੀ ਕੁਸ਼ਤੀ ਨਾ ਕਿਤੇ ਅੱਗੇ ਪਿੱਛੇ ਹੋ ਜੇ ਕੰਮ। ਬਾਈ ਦਰਸ਼ਕੋ, ਇੱਕ ਤਾੜੀ ਆਪਣੇ ਨਾਂ ਤੇ ਲਾਓ ਜਿਹੜੇ ਆਪਣੇ ਆਪ ਨੂੰ ਪਿਆਰ ਕਰਦੇ ਆ। ਤੁਸੀਂ ਆਪਣੇ ਘਰ ਦਾ ਕੰਮ ਕਾਰ ਛੱਡ ਕੇ ਪੁੱਜੇ ਆ। ਦੰਗਲ ਕਮੇਟੀ ਛੋੜੀਆਂ ਬੇਟ ਤੁਹਾਡੀ ਰਿਣੀ ਆ, ਤੁਹਾਡਾ ਦੇਣ ਨਹੀਂ ਦੇ ਸਕਦੇ, ਕਿਉਂਕਿ ਪਹਿਲਵਾਨਾਂ ਨੇ ਘੁਲ ਕੇ ਪੈਸੇ ਲੈ ਕੇ ਜਾਣੇ, ਅਸੀਂ ਬੋਲ ਕੇ ਲੈ ਕੇ ਜਾਣੇ, ਲਾਈਵ ਵਾਲਿਆਂ ਨੇ ਲਾਈਵ ਕਰਕੇ ਲੈ ਜਾਣੇ, ਢੋਲ ਵਾਲਿਆਂ ਨੇ ਢੋਲ ਵਜਾ ਕੇ ਪੈਸੇ ਲੈ ਜਾਣੇ। ਇੱਕ ਤੁਸੀਂ ਹੋ ਜਿਹੜੇ ਫਰੀ ਚ ਆਏ ਹੋ, ਮੇਲਿਆਂ ਨੂੰ ਪਿਆਰ ਕਰਦੇ ਆ, ਤੁਹਾਡੀ ਬਦੌਲਤ ਇਹ ਮੇਲੇ ਜਿਹੜੇ ਦੰਗਲ ਕਬੱਡੀ ਕੱਪ ਜਿਹੜੇ ਕਰਾਏ ਜਾਂਦੇ ਆ, ਤੁਹਾਡੇ ਕਰਕੇ ਕਰਾਏ ਜਾਂਦੇ ਆ। ਇੱਕ ਵਾਰ ਤਾੜੀ ਸਾਰੇ ਜਣੇ ਉਸ ਵਾਹਿਗੁਰੂ ਦੇ ਨਾਂ ਤੇ ਲਾਓ ਜ਼ੋਰਦਾਰ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦੰਗਲ ਕਮੇਟੀ ਛੋੜੀਆਂ ਬੇਟ ਤੇ ਹੋਰ ਨਗਰਾਂ ਦਾ ਜਿਨ੍ਹਾਂ ਦਾ ਸਹਿਯੋਗ ਹੁੰਦਾ, ਪਿੰਡ ਅਟਾਰੀ, ਪਿੰਡ ਅਕਾਲਗੜ੍ਹ ਮਾਜਰੀ ਸਿੰਘਾਂ, ਗੜੀ ਸੈਣੀਆਂ, ਬੁਰਜ, ਰਾਏਪੁਰ ਬੇਟ, ਜਿੰਨੇ ਵੀ ਪਹਿਲਵਾਨ, ਜਿੰਨੇ ਵੀ ਪਿੰਡ ਸਹਿਯੋਗ ਦਿੰਦੇ ਆ ਦੰਗਲ ਦੇ ਲਈ, ਸਾਰਿਆਂ ਦਾ ਵੱਡਾ ਧੰਨਵਾਦ ਹੈ, ਦਾਨੀ ਸੱਜਣਾ ਦਾ ਵੱਡਾ ਧੰਨਵਾਦ।
ਨੈਟਵਰਕ ਚੱਲਦਾ ਇੱਥੇ ਕਿ ਵਾਈਫਾਈ ਚੱਲਦਾ ਪਿਆ? ਵਾਈਫਾਈ। ਤੇਰਾ ਵਾਈਫਾਈ ਚੱਲਦਾ? ਹਾਂ। ਮੈਂ ਨੈਟ ਹੀ ਚੱਲਦਾ।
07।
ਮਨਪ੍ਰੀਤ ਸਿੰਘ ਮੋਨੀ ਸਨ of Jaspal Singh ji ਅਗਲੇ ਸਾਲ 11,000 ਰੁਪਏ ਦਾ ਸਹਿਯੋਗ ਦੇਣਗੇ। ਇਹਨਾਂ ਬੋਲਾਂ ਦੇ ਲਈ ਮੇਰੇ ਲਈ 100 ਰੁਪਏ ਦੇ ਵੱਡੇ ਮਾਨ ਸਨਮਾਨ ਬੋਤੇ ਕਰ ਰਹੇ ਆ, ਬਹੁਤ ਬਹੁਤ ਧੰਨਵਾਦ ਹੈ। ਉਧਰ ਜੋਟੀ ਦੇ ਸਦਾਮ ਮਾਰੋ ਹੱਲਾ, ਮੁੜਕੋ ਮੁੜਕੀ ਹੋਈ ਹੈ ਜਵਾਨੀ, ਕਹਿੰਦਾ ਮੁੜਕੋ ਮੁੜਕੀ ਹੋ ਗਿਆ ਵੇਖੋ ਜੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰ ਦਾ ਗਰਮ ਖੂਨ ਲਲਕਾਰੇ ਤਾਂ ਵੱਜਦੇ ਆ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਵਾਕਈ ਆ ਸੀਣੀਆਂ ਬਾਵਾਂ ਦੇ ਜਾਏ ਬੱਬਰ ਸ਼ੇਰ ਗੱਭਰੂ ਆ। ਮੇਰੀ ਗੁਜ਼ਾਰਿਸ਼ ਹੈ ਸ਼ੰਮੀ ਪਹਿਲਵਾਨ ਜੀ ਮਾਛੀਵਾੜੇ ਵਾਲੇ ਇੱਕ ਵਾਰ ਅਖਾੜੇ ਪਾਤਸ਼ਾਹ ਜੀ ਨੂੰ ਸਲਾਮੀ ਦੇਣਗੇ। ਗੌਰਵ ਪਹਿਲਵਾਨ ਮਾਛੀਵਾੜੇ ਵਾਲੇ ਦੇ ਫਾਦਰ ਸਾਹਿਬ ਸਵਰਗਵਾਸੀ ਦਲਜੀਤ ਪਹਿਲਵਾਨ ਜੀ ਉਹਨਾਂ ਦਾ ਸ਼ਾਗਿਰਦ ਹੈ ਗੌਰਵ। ਬਾਈ ਗੌਰਵ ਦੇ ਪਿਤਾ ਜੀ ਸ਼ੰਮੀ ਪਹਿਲਵਾਨ ਜੀ ਸਲਾਮੀ ਦੇ ਰਹੇ, ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰ ਨਾਲ ਵੀ। ਵੱਡਾ ਧੰਨਵਾਦ ਹੈ ਜਿਨ੍ਹਾਂ ਨੇ ਚੋਟੀ ਦਾ ਰੁਸਤਮ ਜਿਹੜਾ ਹਿੰਦੁਸਤਾਨ ਦੀ ਕੁਸ਼ਤੀ ਦੀ ਝੋਲੀ ਦੇ ਵਿੱਚ ਪਾਇਆ, ਵੱਡਾ ਧੰਨਵਾਦ ਕਰਦੇ ਆ। ਓਏ ਹੋਏ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ, ਚਲੋ ਸ਼ਾਬਾਸ਼ ਸ਼ਾਬਾਸ਼, ਚਲੋ ਚਲੋ ਚਲੋ, ਵੱਡੇ ਮਾਲਾ ਮਾੜਾ ਮੋਟਾ ਚੱਲਦਾ ਹੀ ਹੈ, ਸ਼ਾਬਾਸ਼। ਖੁੱਲੇ ਹੱਥ ਤੋਂ ਥੋੜਾ ਪਰਹੇਜ਼ ਕਰਨਾ। ਬਿੰਦਾ ਬਾਜਵਾ ਸਾਊਦੀ ਅਰਬ ਪਿੰਡ ਗੋਸਗੜ੍ਹ ਅਗਲੇ ਸਾਲ ਦੇ ਲਈ 11,000 ਰੁਪਏ ਦਾ ਸਹਿਯੋਗ ਦੇਗਾ ਸਾਡਾ ਭਰਾ ਬਿੰਦਾ ਬਾਜਵਾ ਸਾਊਦੀ ਅਰਬ ਪਿੰਡ ਗੋਸਗੜੀਆ, ਅਗਲੇ ਸਾਲ ਦੇ ਲਈ 11,000 ਰੁਪਏ ਦਾ ਸਹਿਯੋਗ ਅੱਜ ਦੇ ਦੰਗਲ ਦੇ ਲਈ ਦੇਗਾ। ਇਹਨਾਂ ਬੋਲਾਂ ਦੇ ਲਈ ਵੀ 500 ਰੁਪਏ ਦੇ ਵੱਡੇ ਮਾਨ ਸਨਮਾਨ ਹੈ ਬਿੰਦੇ ਬਾਜਵੇ ਭਰਾ ਵੱਲੋਂ, ਵੱਡਾ ਧੰਨਵਾਦ ਕਰਦੇ ਆ। ਪਰ ਉਧਰ ਗੌਰਵ ਦੇ ਦਾਦਾ ਛਿਲਕੇ ਚੱਲਦੀ ਹੋਈ ਕੁਸ਼ਤੀ, ਆਹਮਣੋ ਸਾਹਮਣੇ ਦੋਨੋਂ ਨੌਜਵਾਨ ਹੈ, ਦੇਖਾਂਗੇ ਕਿਹੜਾ ਜਿੱਤਦਾ ਕਿਹੜਾ ਹਾਰਦਾ। ਬਾਤ ਸਮੇਂ ਦੀ ਹੈ ਕਿ ਚੀਰ ਦਿੰਦੇ ਨੇ ਪਹਾੜ ਹੁੰਦਾ ਜਿਨ੍ਹਾਂ ਨੂੰ ਜਨੂਨ, ਅਰੇ ਕੇ ਮੰਜ਼ਿਲਾਂ ਤੋਂ ਦੂਰ ਕਿੱਥੋਂ ਮਿਲਦਾ ਸਕੂਨ, ਉਹ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਆ ਜਾਰੀ ਜੰਗ ਰੱਖਿਓ। ਵਾਕਈ ਹੌਸਲੇ ਬੁਲੰਦ ਰੱਖਣੇ ਪੈਂਦੇ ਆ, ਜੰਗਾਂ ਜਾਰੀ ਰੱਖਣੀਆਂ ਪੈਂਦੀਆਂ ਜਿੱਤ ਦੇ ਲਈ। ਉਧਰ ਵੱਜਦਾ ਹੋਇਆ ਹੱਲਾ, ਬੱਲੇ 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 ਬੱਲੇ, ਦੋਨੋਂ ਕੁਸ਼ਤੀਆਂ ਤੇਜ਼ ਹੋਈਆਂ। ਉਧਰ ਗੌਰਵ ਪੱਲੇ ਪਾਸੇ ਆ ਗਿਆ, ਹੇਠਲੇ ਪਾਸੇ ਦਾਦਾ ਛੇਲਕੇ, ਪਰ ਇੱਧਰ ਜੋਟੀ ਦੇ ਸਦਾਮ, ਜੋਟੀ ਦੇ ਸਦਾਮ ਕਹਿ ਲਈਏ ਬਈ ਬੱਬਰ ਸ਼ੇਰਾਂ ਦਾ ਭੇੜ ਚੱਲਦਾ। ਕਹਿੰਦਾ ਸੀਣੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ, ਉਹ ਕੋਬਰੇ ਨਾਲ ਦਾ ਬੱਚਾ ਵੱਡਾ ਹੋ ਕੇ ਹਣ ਹੀ ਤਣਦਾ ਏ, ਕਿ ਬਾਜਾਂ ਤੋਂ ਬਾਜ ਹੀ ਜੰਮਦਾ ਨਾ ਕਿ ਬੱਚੇ ਕਾਮਾਂ ਦੇ, ਜਿੰਦ ਸਵਾਰਿਆ ਕੁਸ਼ਤੀ ਲੜਦੇ ਪੁੱਤ ਪੰਜਾਬਣ ਮਾਵਾਂ ਦੇ, ਪੁੱਤ ਪੰਜਾਬਣ ਮਾਵਾਂ ਦੇ। ਬੱਲੇ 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 ਬੱਲੇ। ਬਾਈ ਦਰਸ਼ਕੋ, ਭਜਨ ਪਹਿਲਵਾਨ ਜੀ ਅਖੜਾ ਅਟਾਰੀ, ਉਹਨਾਂ ਦੇ ਨਾਂ ਤੇ ਵੱਡੇ ਬਾਂਸਵਾ ਪੁੱਜੇ ਆਏ ਆ। ਬਹੁਤ ਬਹੁਤ ਧੰਨਵਾਦ ਕਰਦੇ ਆ ਭਜਨ ਪਹਿਲਵਾਨ ਜੀ ਅਖੜਾ ਅਟਾਰੀ। ਨਵਜੋਤ ਕੈਨੇਡਾ, ਗੁਰੀ ਕੈਨੇਡਾ, ਉਹਨਾਂ ਭਰਾਵਾਂ ਵੱਲੋਂ ਇਹਨਾਂ ਬੋਲਾਂ ਦੇ ਲਈ ਵੱਡੇ ਹਾਥਾਂ ਜਿਹੜੇ ਪੁੱਜੇ ਹੋਏ ਆ। ਬਹੁਤ ਬਹੁਤ ਧੰਨਵਾਦ ਕਰਦੇ ਆ ਨਵਜੋਤ ਕੈਨੇਡਾ, ਗੁਰੀ ਕੈਨੇਡਾ। ਹਾਂਜੀ, ਪੜ੍ਹਦੇ ਚਲੋ ਜੀ, 20 ਮਿੰਟ ਦਾ ਸਮਾਂ ਜਿਹੜਾ ਸਮਾਪਤ ਹੈ। ਕੁਸ਼ਤੀ ਪੁਆਇੰਟ ਹੋਣੀ ਹੈ 5 ਮਿੰਟ ਦੇ ਵਿੱਚ। ਜਿਹੜਾ ਪਹਿਲਾ ਪੁਆਇੰਟ ਲਏਗਾ, ਲੰਗੋਟਾ ਨਹੀਂ ਫੜਨਾ, ਇਸ ਗੱਲ ਦਾ ਧਿਆਨ ਦਿਓ, ਪੁਆਇੰਟ ਜਿਹੜਾ ਬਣਾਉਣਾ ਪੈਣਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪੋਲਾ ਸਿੰਘ ਜੀ ਨੰਬਰਦਾਰ ਸਾਹਿਬ ਮਾਨਕੀ ਵਾਲੇ, ਉਹ ਵੀ ਲਾਈਵ ਤੱਕਦੇ ਆ, ਵੱਡਾ ਧੰਨਵਾਦ ਹੈ। ਨਾਲ ਹੀ ਸਾਡੇ ਸਰਦਾਰ ਸੁਖਵਿੰਦਰ ਸਿੰਘ ਕਾਕਾ ਢਿੱਲੋਂ ਜੀ ਦੰਗਲ ਕਮੇਟੀ ਸਮਰਾਲਾ, ਉਹ ਵੀ ਲਾਈਵ ਤੱਕਦੇ ਆ, ਉਹਨਾਂ ਦਾ ਵੱਡਾ ਧੰਨਵਾਦ ਹੈ। ਓਹ ਬੱਲੇ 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 ਬੱਲੇ, ਉਧਰ ਗੌਰਵ ਤੇ ਦਾਦਾ, ਗੌਰਵ ਤੇ ਦਾਦਾ, ਵਾਹ ਜੀ ਵਾਹ। ਕੱਲ ਬਈ ਗਹਿਲ ਬਜ਼ਾਰੀ ਦਾ ਕੁਸ਼ਤੀ ਦੰਗਲ ਹੋਏਗਾ। ਇੱਕ ਅਲਟੋ, 2 ਬੁਲਟ, 2 ਸਪਲੈਂਡਰ ਤੇ ਨਾਲ ਹੀ ਕੈਸ਼ ਪ੍ਰਾਈਜ਼ ਦਿੱਤੇ ਜਾਣੇ ਆ। ਮਹਿੰਦਰ ਗਾਇਕਵਾੜ ਦਿਨੇਸ਼ ਗੋਲੀਏ ਝੱਜਰ ਦੀ ਜਿਹੜੀ ਵੱਡੀ ਮਾਲੀ ਹੋਏਗੀ ਅਲਟੋ ਗੱਡੀ ਤੇ। ਐਸੇ ਤਰ੍ਹਾਂ ਮਿਰਜ਼ਾ ਈਰਾਨ, ਉਮੇਸ਼ ਮਥਰਾ, ਹੋਰ ਵੀ ਜਿਹੜੇ ਚੋਟੀ ਦੇ ਮੱਲ ਪੁੱਜਣਗੇ, ਨੋਟ ਕਰਿਓ। ਗਹਿਲ ਬਜ਼ਾਰੀ ਦੀ ਧਰਤੀ ਤੇ ਸਿਕੰਦਰ ਸ਼ੇਖ ਪੁੱਜੇਗਾ, ਰਵੀ ਵੇਰਾ ਪੁੱਜੇਗਾ, ਇਹ ਵੀ ਨੋਟ ਕਰਦੇ ਜਾਓ ਜੀ। ਚਲੋ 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 ਬੱਲੋ, ਸ਼ਾਬਾਸ਼ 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 ਸ਼ਾਬਾਸ਼। ਸੋਨੀ ਬਾਈ, ਤੈਨੂੰ ਵੀ ਵਧਾਈਆਂ ਹੋ ਗਈਆਂ ਅੱਜ। ਸ਼ਾਬਾਸ਼ ਸ਼ਾਬਾਸ਼ ਪਹਿਲਵਾਨੋ, ਮਾਰੋ ਹੱਲਾ। ਸਦਾਮ ਤੇ ਜੋਟੀ, ਉਧਰ ਗੌਰਵ ਪਹਿਲਵਾਨ ਮਾਛੀਵਾੜਾ ਦੇ ਨਾਲ ਦਾਦਾ ਸ਼ੇਲਕੇ ਮਹਾਰਾਸ਼ਟਰ। ਚਲੋ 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 ਬੱਲੋ, ਕੁਸ਼ਤੀ ਪਾੜਦੇ ਆ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚਲੋ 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 ਮੱਲੋ। ਉਧਰ ਗੌਰਵ ਪਹਿਲਵਾਨ ਉੱਪਰਲੇ ਪਾਸੇ, ਹੇਠਲੇ ਪਾਸੇ ਦਾਦਾ ਸ਼ੇਲਕੇ। ਆਦਰ ਸਦਾਮ ਤੇ ਨਾਲ JOHNTY GUJJAR। ਕਹਿੰਦਾ ਕੁਰਸੀ ਤੇ ਬਹਿ ਕੇ ਜਿਹੜਾ ਠੱਗੇ ਮਿੱਤਰੋ, ਇੱਕ ਦਿਨ ਆਉਂਦੀਆਂ ਨੇ ਅੱਗੇ ਮਿੱਤਰੋ। ਕਰਦਾ ਵਪਾਰ ਜਿਹੜਾ ਮਾੜੇ ਧੰਦੇ ਦਾ, ਪੁੱਤਰ ਨਸ਼ੇੜੀ ਹੋਊ ਉਸ ਬੰਦੇ ਦਾ। ਔਰ ਰੱਬ ਉਦੋਂ ਯਾਦ ਨਹੀਂ ਆਉਂਦਾ ਬੰਦੇ ਨੂੰ, ਬੇਈਮਾਨੀ ਵਾਲੇ ਜਦੋਂ ਨੋਟ ਛਾਪਦਾ। ਔਰ ਰੈੱਡ ਬੁੱਲ ਪੀ ਕੇ ਨਹੀਂ ਜ਼ਮੀਰ ਜਾਗਦੇ, ਈਨੋ ਪੀ ਕੇ ਪਚਦਾ ਨਾ ਪੈਸਾ ਪਾਪ ਦਾ। ਕਿ ਰੈੱਡ ਬੁੱਲ ਪੀ ਕੇ ਨਹੀਂ ਜ਼ਮੀਰ ਜਾਗਦੇ, ਈਨੋ ਪੀ ਕੇ ਪਚਦਾ ਨਾ ਪੈਸਾ ਪਾਪ ਦਾ। ਵਾਹ ਜੀ ਵਾਹ, ਦੋਨੋਂ ਯੁੱਧ ਜਿਹੜੇ ਓਏ ਹੋਏ ਹੋਏ ਹੋਏ। ਆਏ JOHNTY GUJJAR ਗੁਰੂ ਹਨੂਮਾਨ ਖੜਾ ਦਿੱਲੀ ਖੜਾ ਤਲਿੱਤਾ, ਜਿਹੜਾ ਪੁਆਇੰਟ ਦੇ ਆਧਾਰ ਤੇ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ। 2000 ਰੁਪਏ ਮੇਰੇ ਕੋਲੋਂ ਲੈ ਜੀ ਜੋਂਟੀ, ਤੇਰੇ ਲਈ 2000 ਰੁਪਏ ਮੇਰੇ ਕੋਲ ਪੁੱਜਿਆ ਹੈ। ਰੂਬਲ ਪਹਿਲਵਾਨ ਜੀ ਆਓ, ਰੂਬਲ ਤੇ ਗਨੀ ਪਹਿਲਵਾਨ ਜੀ ਵਿੱਚ ਆਓ। ਗਨੀ ਪਹਿਲਵਾਨ ਕਿੱਧਰ ਗਿਆ ਭਾਈ? ਗਨੀ ਜੋਂਟੀ ਤੇ 2000 ਰੁਪਏ ਲੈ ਜਾਓਗੇ। ਅਭਿਸ਼ੇਕ ਤੂੰ ਫੜ, ਆ ਜਾਓ ਗਨੀ, ਇਹ ਵੀ ਲੈ ਜਾ।
ਬੱਸ ਹੋ ਗਈ ਉਹਦੀ, ਬੱਸ ਹੋ ਗਈ ਉਹਦੀ।
ਹਾਂਜੀ
ਕਿਹੜਾ ਜਿੱਤਿਆ? ਗੌਰਵ।
ਵਾਹ ਜੀ ਵਾਹ, ਹਾਂਜੀ ਗੌਰਵ, ਵਾਹ ਜੀ ਵਾਹ। ਬਈ ਦਰਸ਼ਕੋ, ਉਧਰ ਗੌਰਵ ਮਾਛੀਵਾੜਾ ਜਿਹੜਾ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ। ਇੱਕ ਵਾਰ ਲਾ ਲਿਆ ਤਾੜੀਆਂ ਜ਼ੋਰ ਨਾਲ। ਹਾਏ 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 ਹਾਏ, ਏਰੀਏ ਦਾ ਵੱਡਾ ਮੱਲ ਹੈ ਵਾਕਈ, ਚੋਟੀ ਦਾ ਮੱਲ ਹੈ ਗੌਰਵ ਮਾਛੀਵਾੜਾ। ਬਾਈ ਭੁਪਿੰਦਰ ਤੇ ਸਿਕੰਦਰ।